ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਉਹਨਾਂ ਨੇ ਆਪਣੀ ਬਾਂਹ ਵੀਹ ਮੀਲ ਲੰਬੀ ਕਿਉਂ ਕੀਤੀ ਸੀ ਆਕਾਸ਼ ਦੇ ਵੱਲ? ਉਹ ਸਾਖੀ ਦਾ ਕੀ ਇਤਿਹਾਸ ਹੈ ਤੇ ਬਾਬਾ ਲਖਮੀ ਚੰਦ ਜੀ ਉਹਨਾਂ ਦਾ ਪਰਲੋਕ ਗਮਨ ਕਿਵੇਂ ਹੋਇਆ? ਆਓ ਜਨਮ ਸਾਖੀ ਦੇ ਵਿੱਚੋਂ ਇਹ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ। ਇਹਦਾ ਕਾਰਨ ਕੀ ਸੀ ਕਿ ਉਹ ਬਾਬਾ ਸ੍ਰੀ ਚੰਦ ਜੀ ਉਹਨਾਂ ਨੂੰ ਇਹ ਕਲਾ ਵਰਤਾਉਣੀ ਪਈ? ਦੇਖੋ ਜੀ, ਬਾਬਾ ਜੀ ਦੇ ਵਿੱਚ ਇੰਨੀ ਸ਼ਕਤੀ ਸੀ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਪੁੱਤਰ ਆ। ਜਿੱਥੇ ਅੱਜ ਸੰਗਤ ਜੀ ਸ੍ਰੀ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਪਾਵਨ ਸਥਾਨ, ਪਹਿਲਾਂ ਇਹ ਜਗ੍ਹਾ ਤੇ ਉਸ ਸਮੇਂ ਬਹੁਤ ਸੰਘਣਾ ਜੰਗਲ ਹੁੰਦਾ ਸੀ, ਕਿੱਕਰਾਂ ਕਰੀਰਾਂ ਕਾਨਿਆਂ ਦੇ ਨਾਲ ਭਰਿਆ ਹੋਇਆ। ਇੱਥੇ ਬਹੁਤ ਸਾਰੇ ਜੰਗਲੀ ਜਾਨਵਰ ਰਹਿੰਦੇ ਹੁੰਦੇ ਸੀ। ਪਹਿਲਾਂ ਦੀ ਇਹ ਗੱਲ ਹੈ, ਅੱਜ ਤਾਂ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਲੋਕ ਇਹਨਾਂ ਤੋਂ ਡਰਦੇ ਹੋਏ ਜੰਗਲੀ ਜਾਨਵਰਾਂ ਤੋਂ ਇਹ ਰਾਹ 'ਤੇ ਨਹੀਂ ਸੀ ਆਉਂਦੇ ਹੁੰਦੇ। ਤੇ ਇਹ ਜਾਨਵਰ ਕੀ ਕਰਦੇ ਹੁੰਦੇ ਸੀ, ਇੱਥੇ ਆ ਕੇ ਜਾਨਵਰ ਖੇਤਾਂ ਦਾ ਨੁਕਸਾਨ ਕਰਦੇ ਸੀ ਕਿਸਾਨਾਂ ਦਾ, ਜਾਂ ਛੋਟੇ-ਮੋਟੇ ਪਸ਼ੂ ਡੰਗਰ ਮੱਝਾਂ ਗਾਵਾਂ ਇਹ ਖਾ ਜਾਂਦੇ ਹੁੰਦੇ ਸੀ। ਇਸ ਕਰਕੇ ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਸੀ ਤੇ ਲੋਕ ਵੀ ਅਕਸਰ ਡਰਦੇ ਹੁੰਦੇ ਸੀ ਕਿ ਇਹ ਰਾਹ ਤੋਂ ਨਹੀਂ ਲੰਘਣਾ, ਜੇ ਲੰਘਾਂਗੇ ਕਿਤੇ ਜੰਗਲੀ ਜਾਨਵਰ ਸਾਨੂੰ ਮਾਰ ਨਾ ਦੇਵੇ। ਇਹ ਜਾਨਵਰ ਖੇਤਾਂ ਦੀਆਂ ਹਰੀਆਂ ਫਸਲਾਂ ਜਦੋਂ ਬਹੁਤ ਬਰਬਾਦ ਕਰਨ ਲੱਗ ਗਏ, ਉਸ ਵਕਤ ਫਿਰ ਬਾਬਾ ਸ੍ਰੀ ਚੰਦ ਜੀ ਦੇ ਪਾਸੋਂ ਸ਼ਿਕਾਰ ਦੀ ਆਗਿਆ ਬਾਬਾ ਲਖਮੀ ਚੰਦ ਜੀ ਨੇ ਪ੍ਰਾਪਤ ਕੀਤੀ ਆ। ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਜਾਣਾ ਤੇ ਇਹਨਾਂ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ, ਕਿਸਾਨਾਂ ਦੀ ਮਦਦ ਕਰਨੀ, ਕਿਉਂਕਿ ਕਿਸਾਨ ਨੂੰ ਅੰਨਦਾਤਾ ਵੀ ਕਿਹਾ ਜਾਂਦਾ ਹੈ। ਬਾਬਾ ਸ੍ਰੀ ਚੰਦ ਜੀ ਧਾਰਮਿਕ ਗ੍ਰੰਥਾਂ ਦੇ ਜਾਣੂ ਸੀ। ਉਹਨਾਂ ਨੂੰ ਪਤਾ ਸੀ ਕਿ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਚੰਦ ਜੀ ਤੇ ਸ੍ਰੀ ਕ੍ਰਿਸ਼ਨ ਜੀ ਜਿੰਨੇ ਵੀ ਅਵਤਾਰ ਹੋਏ ਆ, ਇਹਨਾਂ ਸਾਰਿਆਂ ਦੇ ਪਾਸ ਹਥਿਆਰ ਸੀਗੇ, ਸ਼ਸਤਰ ਸੀ, ਧਨੁਸ਼ ਧਾਰੀ ਹੋਏ ਆ ਇਹ। ਫਿਰ ਮਾਸ ਸੰਬੰਧੀ ਆਪਣੇ ਪਿਤਾ ਸਤਿਗੁਰੂ ਜੀ ਦੇ ਵਿਚਾਰ ਵੀ ਪਤਾ ਸੀਗੇ। ਇੱਕ ਸ਼ਰਤ ਰੱਖੀ ਗਈ ਸੀ ਬਾਬਾ ਜੀ ਦੇ ਅੱਗੇ ਕਿ ਛੋਟੇ ਭਰਾ ਨੂੰ ਆਗਿਆ ਤਾਂ ਮਿਲ ਗਈ ਸੀ, ਪਰ ਸ਼ਰਤ ਇਹ ਸੀ ਕਿ ਦੁਖਦਾਈ ਜਾਨਵਰਾਂ ਨੂੰ ਮਾਰਨਾ ਤੇ ਜੋ ਪਸ਼ੂਆਂ ਨੂੰ ਖਾਂਦੇ ਆ, ਫਸਲਾਂ ਵਾਸਤੇ ਨੁਕਸਾਨ ਕਰਦੇ ਆ। ਇਸ ਕਰਕੇ ਬਾਬਾ ਲਖਮੀ ਚੰਦ ਜੀ ਕਈ ਵਾਰੀ ਇਹ ਸ਼ਿਕਾਰ ਕਰਦੇ ਰਹੇ ਆ। ਇਹ ਸ਼ਿਕਾਰ ਜਦੋਂ ਬਾਬਾ ਜੀ ਨੇ ਖੇਡਿਆ, ਬਾਬਾ ਲਖਮੀ ਚੰਦ ਜੀ ਨੇ, ਉਦੋਂ ਫਿਰ ਉੱਥੋਂ ਦੇ ਕਿਸਾਨਾਂ ਨੂੰ ਬੜਾ ਸੁੱਖ ਮਿਲਿਆ, ਕਿਉਂਕਿ ਹੁਣ ਉਹਨਾਂ ਦੀਆਂ ਬੱਕਰੀਆਂ, ਗਾਵਾਂ, ਮੱਝਾਂ, ਉਹਨਾਂ ਨੂੰ ਕੋਈ ਜੰਗਲੀ ਜਾਨਵਰ ਜਿਹੜਾ ਸੀ ਨੁਕਸਾਨ ਨਹੀਂ ਸੀ ਪਹੁੰਚਾ ਸਕਦਾ। ਬਾਬਾ ਲਖਮੀ ਚੰਦ ਜੀ ਸਦਾ ਹੀ ਬਾਬਾ ਸ੍ਰੀ ਚੰਦ ਜੀ ਦੇ ਅਨੁਸਾਰੀ ਤੇ ਆਗਿਆਕਾਰੀ ਰਹੇ ਆ, ਐਸੀ ਕੋਈ ਗੱਲ ਨਹੀਂ। ਪਰ ਇੱਕ ਦਿਨ ਹੋਣੀ ਕਰਤਾਰ ਦੀ, ਜਦੋਂ ਕੋਈ ਹੋਣੀ ਹੁੰਦੀ ਆ ਹੋ ਕੇ ਰਹਿੰਦੀ ਆ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਇਹ ਲਿਖਿਆ ਹੋਇਆ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਝੁਲਦਾ। ਕਦੇ ਇੱਕ ਪਰਮੇਸ਼ਰ ਦੀ ਮਰਿਆਦਾ ਵਿੱਚ ਹੀ ਜੋ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਭਾਵੀ ਕਰਤਾਰ ਦੀ ਹੋਈ। ਇੱਕ ਦਿਨ ਕੁਝ ਹਿਰਨ ਤੇ ਸ਼ਹੇ, ਖਰਗੋਸ਼ ਜਿਹੜੇ ਹੁੰਦੇ ਆ, ਇਹਨਾਂ ਦੀ ਵੀ ਹੱਤਿਆ ਬਾਬਾ ਲਖਮੀ ਚੰਦ ਜੀ ਤੋਂ ਹੋ ਗਈ ਸ਼ਿਕਾਰ ਖੇਡਦਿਆਂ ਖੇਡਦਿਆਂ। ਉਹਨਾਂ ਦੇ ਨਾਲ ਦੂਜੇ ਸ਼ਿਕਾਰੀ ਸੀ, ਉਹਨਾਂ ਹੱਥੋਂ ਕੁਝ ਹਿਰਨ ਮਾਰੇ ਗਏ, ਖਰਗੋਸ਼ ਮਾਰੇ ਗਏ। ਉਦੋਂ ਫਿਰ ਬਾਬਾ ਸ੍ਰੀ ਚੰਦ ਜੀ ਕਈ ਦਿਨਾਂ ਬਾਅਦ ਸਮਾਧੀ ਲਾ ਕੇ ਉਹਨਾਂ ਦੀ ਅੱਖ ਖੁੱਲ੍ਹੀ ਸੀ। ਹੁਣ ਜਦੋਂ ਸ਼ਿਕਾਰ ਖੇਡਦੇ ਆ, ਝੁੰਡ ਦੇ ਵਿੱਚ ਜਾਨਵਰ ਕਈ ਹੁੰਦੇ ਆ, ਇਹਨਾਂ ਦੇ ਤੀਰ ਨਾਲ ਜਦੋਂ ਮਾਰੇ ਗਏ ਆ ਤਾਂ ਸ਼ਿਕਾਰੀਆਂ ਨੇ ਉਹ ਚੱਕ ਲਿਆਂਦੇ, ਰਸਤੇ ਵਿੱਚ ਉਹਨਾਂ ਨੂੰ ਲਟਕਾ ਕੇ ਆ ਰਹੇ ਆ, ਨਾਲ ਉਹਨਾਂ ਦੇ ਬਾਬਾ ਲਖਮੀ ਚੰਦ ਜੀ ਵੀ ਆ ਰਹੇ ਆ। ਹੁਣ ਇੱਧਰੋਂ ਬਾਬਾ ਜੀ ਦੀ ਸਮਾਧੀ ਖੁੱਲ੍ਹੀ ਆ ਤੇ ਉਹ ਉੱਠ ਕੇ ਬਾਹਰ-ਬਾਹਰ ਬੈਠੇ ਹੋਏ ਆ ਜੰਗਲ ਦੇ ਵਿੱਚ, ਰੱਬ ਦੇ ਪ੍ਰੇਮ ਵਿੱਚ ਰੰਗੇ ਆ। ਜਦੋਂ ਸ੍ਰੀ ਲਖਮੀ ਚੰਦ ਜੀ ਉਹਨਾਂ ਦੇ ਸਾਹਮਣੇ ਆਏ ਆ ਤੇ ਬਾਬਾ ਸ੍ਰੀ ਚੰਦ ਜੀ ਦੇ ਚਰਨਾਂ ਤੇ ਸਾਰਿਆਂ ਨੇ ਮੱਥਾ ਟੇਕਿਆ, ਨਮਸਕਾਰ ਕੀਤੀ ਆ ਤੇ ਬਾਬਾ ਜੀ ਨੇ ਅੱਗੇ ਹੋ ਕੇ ਉਹਨਾਂ ਨੂੰ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਬਾਬਾ ਜੀ ਕਹਿਣ ਲੱਗੇ, ਦੇਖੋ ਭਰਾ ਜੀ, ਪਰਮਾਤਮਾ ਕਣ ਕਣ ਵਿੱਚ ਵਸਦਾ ਹੈ, ਪਰ ਆਹ ਤੁਸੀਂ ਕੀ ਕੀਤਾ ਹੈ? ਉਹਨਾਂ ਮਰੇ ਹੋਏ ਜੀਵਾਂ ਨੂੰ, ਹਿਰਨਾਂ ਨੂੰ, ਖਰਗੋਸ਼, ਮਾਸੂਮ ਜਾਨਵਰ ਸੀ ਜਿਹੜੇ, ਉਹਨਾਂ ਨੂੰ ਦੇਖ ਕੇ ਬੈਰਾਗ ਆ ਗਿਆ। ਜਿਹੜਾ ਬੈਰਾਗ ਸੀਗਾ, ਉਦਾਸੀਨ ਮੱਤ ਜਿਹੜੀ ਹੁੰਦੀ ਆ ਸੰਗ ਸੰਗਤ ਜੀ, ਉਹ ਤਾਂ ਹੀ ਕਿਹਾ ਜਾਂਦਾ ਵੀ ਜਿਹਦੇ ਵਿੱਚ ਬੈਰਾਗ ਬਹੁਤ ਹੋਵੇ। ਹੁਣ ਜਦੋਂ ਬੈਰਾਗ ਆਉਂਦਾ ਉਦੋਂ ਬੰਦਾ ਸਿਮਰਨ ਕਰਦਾ, ਤਪ ਕਰਦਾ। ਤੇ ਬਾਬਾ ਜੀ ਦੀ ਤਾਂ ਕਿੰਨੀ ਬੰਦਗੀ ਸੀ ਅਸੀਂ ਸਾਰੇ ਜਾਣਦੇ ਹਾਂ। ਤੇ ਜਦੋਂ ਬਾਬਾ ਜੀ ਨੇ ਵੇਖਿਆ ਇਹਨਾਂ ਜੀਆਂ ਜੰਤਾਂ ਦਾ ਘਾਤ, ਤੇ ਉਹਨਾਂ ਤੋਂ ਸਿਹਾ ਨਹੀਂ ਗਿਆ ਵੀ ਇਹ ਪੰਛੀਆਂ ਦਾ ਸ਼ਿਕਾਰ ਕੀਤਾ, ਨਿੱਕੇ ਨਿੱਕੇ ਜਾਨਵਰਾਂ ਦਾ ਸ਼ਿਕਾਰ ਕੀਤਾ ਹੈ, ਇਹਨਾਂ ਨੂੰ ਮਰਿਆ ਦੇਖ ਕੇ ਉਹ ਸਹਿ ਨਹੀਂ ਸਕੇ। ਤੇ ਬਾਬਾ ਸ੍ਰੀ ਚੰਦ ਜੀ ਪੂਰੇ ਦਰਦ ਨਾਲ ਭਰ ਗਏ ਆ ਤੇ ਕਹਿਣ ਲੱਗੇ ਕਿ ਲਖਮੀ ਚੰਦ ਜੀ, ਦੇਖੋ ਭਰਾ ਜੀ, ਮੈਂ ਤੈਨੂੰ ਐਸੇ ਸ਼ਿਕਾਰ ਕਰਨ ਦੀ ਆਗਿਆ ਨਹੀਂ ਸੀ ਦਿੱਤੀ। ਗੁਰੂ ਪਿਤਾ ਜੀ ਅੱਗੇ ਤੁਹਾਨੂੰ ਲੇਖਾ ਦੇਣਾ ਪਵੇਗਾ। ਕੀਤੇ ਕਰਮਾਂ ਦਾ ਹਿਸਾਬ ਕਿਤਾਬ ਹੋ ਕੇ ਰਹਿੰਦਾ ਹੈ। ਜਿਹੜੇ ਲੋਕ ਜੋ ਕਰਮ ਕਰਦੇ ਆ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਇਹ ਤਾਂ ਰੱਬ ਨੂੰ ਲੇਖਾ ਦੇਣਾ ਹੀ ਪਊਗਾ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ।
ਇਸ ਤਰ੍ਹਾਂ ਫਿਰ ਬਾਬਾ ਲਖਮੀ ਚੰਦ ਜੀ ਉਹ ਸ਼ਰਮਿੰਦਾ ਹੋ ਗਏ, ਇੰਨੇ ਸ਼ਰਮਸਾਰ ਹੋ ਗਏ, ਕਹਿਣ ਲੱਗੇ ਅਸੀਂ ਬਾਬਾ ਨਾਨਕ ਜੀ ਦੇ ਸੁਪੁੱਤਰ ਹਾਂ, ਕਿ ਸਾਨੂੰ ਵੀ ਹਿਸਾਬ ਕਿਤਾਬ ਦੇਣਾ ਪਵੇਗਾ। ਤੇ ਬਾਬਾ ਸ੍ਰੀ ਚੰਦ ਜੀ ਕਹਿੰਦੇ ਤੁਸੀਂ ਨਿੱਤ ਤਾਂ ਪੜ੍ਹਦੇ ਹੋ। ਗੁਰੂ ਨਾਨਕ ਦੇਵ ਜੀ ਪਿਤਾ ਜੀ ਦੀ ਬਾਣੀ ਜੋ ਅਗੰਮੀ ਰਸ ਵਾਲੀ ਬਾਣੀ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪਣੇ ਆਪਣੇ ਕੀਤੇ ਕਰਮਾਂ ਕਰਕੇ ਬੰਦਾ ਰੱਬ ਦੇ ਨੇੜੇ ਤੇ ਰੱਬ ਤੋਂ ਦੂਰ ਹੋ ਜਾਂਦਾ ਹੈ। ਇਸ ਕਰਕੇ ਤੁਸੀਂ ਰੋਜ਼ ਪੜ੍ਹਦੇ ਸੀ, ਭੁੱਲ ਗਏ ਹੋ। ਹਰ ਬੰਦੇ ਨੂੰ ਹਿਸਾਬ ਦੇਣਾ ਪੈਂਦਾ, ਭਾਵੇਂ ਗੁਰੂ ਪੁੱਤਰ ਕਿਉਂ ਨਾ ਹੋਈਏ, ਭਾਵੇਂ ਗੁਰੂ ਦੀ ਕੁੱਲ ਵਿੱਚੋਂ ਕਿਉਂ ਨਾ ਹੋਈਏ। ਸਾਡੇ ਪਿਤਾ ਜੀ ਤਾਂ ਸਤਿਗੁਰੂ ਜੀ ਸਨ। ਉਹ ਤਾਂ ਜੀ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਕਲ ਤਾਰਨ ਗੁਰੂ ਨਾਨਕ ਆਇਆ। ਉਹ ਤਾਂ ਦੁਨੀਆ ਨੂੰ ਤਾਰਨ ਵਾਸਤੇ ਆਏ ਸੀ, ਇੱਥੇ ਸੱਤ ਧਰਮ ਦਾ ਉਪਦੇਸ਼ ਦੇ ਕੇ ਗਏ ਆ। ਅਸੀਂ ਉਹਨਾਂ ਦੇ ਪੁੱਤਰ ਹਾਂ, ਤੁਸੀਂ ਵੀ ਉਹਨਾਂ ਦੇ ਪੁੱਤਰ ਹੋ। ਜੇ ਅਸੀਂ ਉਹਨਾਂ ਦੇ ਪੁੱਤਰ ਹੋ ਕੇ ਗਲਤੀਆਂ ਕਰਾਂਗੇ ਤਾਂ ਸਾਨੂੰ ਦੇਖ ਕੇ ਦੂਜੇ ਵੱਧ ਗਲਤੀਆਂ ਕਰਨਗੇ। ਉਹ ਕਹਿਣਗੇ ਗੁਰੂ ਪੁੱਤਰ ਗਲਤੀਆਂ ਕਰਦੇ ਆ, ਅਸੀਂ ਵੀ ਕਰੀਏ। ਇਸ ਕਰਕੇ ਗੁਰੂ ਸਾਹਿਬ ਜੀ ਪੁੱਛਣਗੇ ਜ਼ਰੂਰ, ਐਸੇ ਜੀਵ ਇਹਨਾਂ ਨੂੰ ਜੋ ਤੁਸੀਂ ਇਹ ਇਸ ਤਰ੍ਹਾਂ ਮਾਰਿਆ ਹੈ, ਇਹਨਾਂ ਦਾ ਲੇਖਾ ਜੋਖਾ ਹੋ ਕੇ ਰਹੇਗਾ। ਫਿਰ ਉੱਥੇ ਬਾਬਾ ਜੀ ਕਹਿਣ ਲੱਗੇ, ਭਾਈ ਇਹ ਯਕੀਨ ਕਰਕੇ ਜਾਣੋ, ਗੁਰੂ ਪਿਤਾ ਜੀ ਜ਼ਰੂਰ ਪੁੱਛ ਕਰਨਗੇ। ਐਸਾ ਜੀਵ ਜੋ ਪਾਏ ਅਜਾਬਾ, ਦੇਨਾ ਪੜ੍ਹੈ ਤੋਏ ਹਸਾਬਾ, ਜਬ ਗੁਰ ਧਾਮ ਮੱਧ ਤੁਮ ਜਾਵੇ, ਸਤਿਗੁਰ ਲੇਖਾ ਤੁਮੇ ਪੁਛਾਵੇ। ਸ੍ਰੀ ਚੰਦ ਪ੍ਰਕਾਸ਼ ਗ੍ਰੰਥ ਵਿੱਚ ਇਹ ਪਾਵਨ ਬਚਨ ਲਿਖੇ ਹੋਏ ਆ। ਹੁਣ ਜਦੋਂ ਬਾਬਾ ਸ੍ਰੀ ਚੰਦ ਜੀ ਨੇ ਇਸ ਤਰ੍ਹਾਂ ਦੇ ਬਚਨ ਕਹਿ ਦਿੱਤੇ, ਲਖਮੀ ਚੰਦ ਜੀ ਉਹਨਾਂ ਦੇ ਦਿਲ 'ਤੇ ਬਹੁਤ ਡੂੰਘਾ ਅਸਰ ਹੋਇਆ। ਉਹ ਚੁੱਪਚਾਪ ਉੱਥੋਂ ਉੱਠ ਕੇ ਆਪਣੇ ਡੇਰੇ ਨੂੰ ਆ ਗਏ ਆ। ਚਿੰਤਾ ਉਹਨਾਂ ਨੂੰ ਇਹ ਗੱਲ ਦੀ ਹੋ ਗਈ ਆ, ਵਾਰ-ਵਾਰ ਉਹ ਗੱਲਾਂ ਉਹਨਾਂ ਦੇ ਮਨ ਵਿੱਚ ਆਈ ਜਾਣ ਵੀ ਮੈਥੋਂ ਭੁੱਲ ਹੋਈ ਆ। ਐਸੀ ਚਿੰਤਾ ਵਿੱਚ ਡੁੱਬੇ ਕਿ ਵੱਡੇ ਭਰਾਤਾ ਜੀ ਕੀ ਸੋਚਣਗੇ ਕਿ ਲਖਮੀ ਚੰਦ ਨੇ ਸਾਡੀ ਕਹੀ ਨੂੰ ਮੰਨਿਆ ਨਹੀਂ ਹੈ। ਇਸ ਤਰ੍ਹਾਂ ਉਹਨਾਂ ਦੇ ਦਿਲ 'ਤੇ ਕੀ ਬੀਤੇਗੀ। ਇਹ ਅਣਖੀ ਸੁਭਾਅ ਦੇ ਸੀਗੇ ਲਖਮੀ ਚੰਦ ਜੀ। ਕੁਝ ਰੱਬ ਵੱਲੋਂ ਹੋਣਹਾਰ ਨੇ ਪ੍ਰੇਰਨਾ ਕੀਤੀ ਤੇ ਇਹ ਵੀ ਕਿਹਾ ਵੀ ਹੁਣ ਮੇਰਾ ਇੱਥੋਂ ਦਾ ਅੰਨ ਦਾਣਾ ਪਾਣੀ ਮੁੱਕ ਗਿਆ। ਜਦੋਂ ਬੰਦੇ ਦਾ ਦਾਣਾ ਪਾਣੀ ਮੁੱਕ ਜਾਵੇ ਫਿਰ ਉਹ ਸੰਸਾਰ ਛੱਡ ਕੇ ਜਾਣਾ ਪੈਂਦਾ, ਤੇ ਫਿਰ ਉਦੋਂ ਫਿਰ ਰਾਈ ਵਧੇ ਨਾ ਤਿਲ ਘਟੈ ਵਾਲੀ ਗੱਲ ਆ ਜਿਹੜੀ ਉਹ ਮਹਿਸੂਸ ਹੋ ਗਈ ਆ। ਬਾਬਾ ਲਖਮੀ ਚੰਦ ਜੀ ਇਸੇ ਹੀ ਸੋਚ ਦੇ ਵਿੱਚ ਵਾਰ-ਵਾਰ ਖਿਆਲਾਂ ਵਿੱਚ ਡੁੱਬਦੇ ਜਾ ਰਹੇ ਆ। ਤੇ ਫਿਰ ਇਹ ਸੋਚਾਂ ਵਿੱਚ ਪੈ ਕੇ ਬਾਬਾ ਲਖਮੀ ਚੰਦ ਜੀ ਦੀ ਸ਼ਾਦੀ ਹੋਈ ਵੀ ਸੀ। ਉਹਨਾਂ ਨੇ ਜਾ ਕੇ ਆਪਣੀ ਜਿਹੜੀ ਪਤਨੀ ਸੀ ਉਹਨਾਂ ਨਾਲ ਗੱਲਬਾਤ ਕੀਤੀ ਆ। ਧਰਮ ਪਤਨੀ ਨਾਲ ਸਾਰੀ ਗੱਲ ਕਰਕੇ ਸਮਝਾਇਆ ਕਿ ਆਹ ਕਰਮ ਹੋ ਗਿਆ, ਲੇਖਾ ਆਪਾਂ ਨੂੰ ਦੇਣਾ ਪਊਗਾ। ਇਸ ਕਰਕੇ ਆਪਾਂ ਜੇ ਲੇਖਾ ਦੇਣਾ ਹੁਣੇ ਹੀ ਦੇਣਾ ਹੈ, ਹੁਣੇ ਹੀ ਜਾਣਾ ਹੈ। ਤੇ ਉਹ ਵੀ ਪਤੀਵਰਤਾ ਔਰਤ ਸੀ, ਉਹ ਵੀ ਨਾਲ ਹੀ ਤਿਆਰ ਹੋ ਗਈ ਆ। ਤੇ ਬਾਬਾ ਲਖਮੀ ਚੰਦ ਜੀ ਨੇ ਕੀ ਕੀਤਾ, ਉਸੇ ਵੇਲੇ ਆਪਣੇ ਸੁਪੁੱਤਰ ਬਾਬਾ ਧਰਮਚੰਦ ਤੇ ਆਪਣੀ ਪਤਨੀ ਧਨਵੰਤੀ ਜੀ, ਇਹਨਾਂ ਨੂੰ ਸਮੇਤ ਘੋੜੀ ਤੇ ਸਵਾਰ ਕਰ ਲਿਆ ਤੇ ਬਾਬਾ ਸ੍ਰੀਚੰਦ ਜੀ ਦੇ ਸਾਹਮਣੇ ਆਏ ਆ, ਸੀਸ ਝੁਕਾਇਆ, ਨਮਸਕਾਰ ਕੀਤੀ ਆ, ਸਨਿਮਰ ਹੋ ਕੇ ਆਖਿਆ, ਵੀਰ ਜੀ, ਅਸੀਂ ਆਪ ਜੀ ਦੇ ਆਸ਼ੇ ਮੁਤਾਬਕ ਹੁਣੇ ਹੀ ਇਹ ਹਿਸਾਬ ਕਿਤਾਬ ਪੂਰਾ ਕਰਨ ਜਾ ਰਹੇ ਹਾਂ, ਲੇਖਾ ਦੇਣ ਜਾ ਰਹੇ ਹਾਂ। ਕੀਤੇ ਕਰਮਾਂ ਦਾ ਹਿਸਾਬ ਬਾਅਦ ਵਿੱਚ ਵੀ ਹੋਣਾ, ਹੁਣੇ ਹੀ ਲੇਖਾ ਦੇ ਜਾਣਾ ਚਾਹੀਦਾ ਹੈ। ਇਉਂ ਆਖਦੇ ਆਪਣੀ ਪਿਆਰੀ ਘੋੜੀ ਨੂੰ ਥਾਪੀ ਦਿੱਤੀ ਆ ਤੇ ਘੋੜੀ ਨੂੰ ਆਕਾਸ਼ ਵੱਲ ਉਡਾ ਦਿੱਤਾ, ਕਿਉਂਕਿ ਲੇਖਾ ਉੱਪਰ ਜਾ ਕੇ ਹੀ ਹੋਣਾ ਸੀ। ਤੇ ਜਿਹਦੇ ਕਰਕੇ ਆਕਾਸ਼ ਵੱਲ ਜਦੋਂ ਘੋੜੀ ਉੱਡੀ ਆ, ਬਾਬਾ ਸ੍ਰੀਚੰਦ ਜੀ ਨੇ ਕੌਤਕ ਦੇਖਿਆ, ਬੇਚੈਨ ਹੋ ਗਏ। ਕਹਿਣ ਲੱਗੇ, ਕਿਤੇ ਮੇਰੇ ਬਚਨ ਇਹਨਾਂ ਨੂੰ ਚੁੱਭ ਤਾਂ ਨਹੀਂ ਗਏ ਤੇ ਇਹਨਾਂ ਨੇ ਇਹੋ ਜਿਹਾ ਕਰਮ ਕਰ ਦਿੱਤਾ ਹੈ, ਪੀੜ੍ਹੀ ਸਾਡੀ ਅੱਗੇ ਕਿਵੇਂ ਵਧੇਗੀ। ਬਾਬਾ ਸ੍ਰੀਚੰਦ ਜੀ ਨੇ ਵਿਆਹ ਨਹੀਂ ਸੀ ਕਰਵਾਇਆ, ਬਾਬਾ ਲਖਮੀ ਚੰਦ ਜੀ ਨੇ ਹੀ ਸ਼ਾਦੀ ਕਰਵਾਈ ਸੀ। ਕਹਿੰਦੇ ਮੈਂ ਤਾਂ ਵੱਡੇ ਭਰਾ ਹੋਣ ਕਰਕੇ ਇਹਨਾਂ ਨੂੰ ਸਮਝਾਇਆ ਸੀ, ਕਿਤੇ ਇਹ ਤਾਂ ਨਹੀਂ ਮੇਰੇ ਬੋਲ ਇਹਨਾਂ ਨੂੰ ਚੁੱਭ ਗਏ ਹੋਣ, ਕਿਤੇ ਮੇਰੇ ਆਖਣ ਦਾ ਉਲਟਾ ਅਸਰ ਹੋ ਗਿਆ ਹੋਵੇ, ਕਿਤੇ ਮੇਰੇ ਬਚਨ ਇਹਨਾਂ ਨੂੰ ਕੜੱਤਣ ਭਰੇ ਲੱਗੇ ਹੋਣ, ਕਿਤੇ ਐਸਾ ਤਾਂ ਨਹੀਂ ਹੋ ਗਿਆ। ਤਾਂ ਬਾਬਾ ਸ੍ਰੀਚੰਦ ਜੀ ਨੇ ਕੀ ਕੀਤਾ, ਘੋੜੀ ਉੱਤੇ ਸਵਾਰ ਹੀ ਆਪਣੀ ਸ਼ਕਤੀ ਪ੍ਰਗਟਾ ਕੇ ਆਕਾਸ਼ ਵੱਲ ਨੂੰ ਉੱਡ ਚੜ੍ਹੇ ਬਾਬਾ ਜੀ। ਤੇ ਜਦੋਂ ਬਾਬਾ ਸ੍ਰੀਚੰਦ ਜੀ ਨੇ ਉਹਨਾਂ ਦੇ ਹੱਠ ਨੂੰ ਦੇਖਿਆ, ਅਨੁਭਵ ਕੀਤਾ ਕਿ ਹੁਣ ਨਹੀਂ ਇਹਨਾਂ ਨੇ ਮੁੜਨਾ, ਇਹ ਥੋੜ੍ਹੇ ਅਣਖੀ ਸੁਭਾਅ ਦੇ ਆ, ਤਾਂ ਫਿਰ ਬਾਬਾ ਸ੍ਰੀਚੰਦ ਜੀ ਨੇ ਉੱਥੇ ਕਲਾ ਵਰਤਾਈ ਤੇ ਜਿਹਨੂੰ ਆਪਾਂ ਜੇ ਕਰਾਮਾਤ ਕਹਿ ਦਈਏ ਤਾਂ ਰਿੱਧ ਸਿੱਧ ਕਹਿ ਦਈਏ, ਕੋਈ ਅਤਕਥਨੀ ਨਹੀਂ ਹੈ। ਦੀਨ ਦੁਨੀਆ ਦੇ ਵਿੱਚ ਇਹ ਸਾਰੀ ਗੱਲ ਪ੍ਰਗਟ ਹੋ ਗਈ ਆ। ਉਦੋਂ ਫਿਰ ਬਾਬਾ ਸ੍ਰੀਚੰਦ ਜੀ ਦੇ ਪਾਸ ਅਥਾਹ ਸ਼ਕਤੀਆਂ ਸੀ, ਬਹੁਤ ਜ਼ਿਆਦਾ ਸ਼ਕਤੀ ਸੀ। ਬਾਬਾ ਸ੍ਰੀਚੰਦ ਜੀ ਨੂੰ ਫੁਰਿਆ, ਅਕਾਲ ਪੁਰਖ ਦਾ ਹੁਕਮ ਹੋਇਆ, ਉਹਨਾਂ ਨੇ ਗੁਰੂ ਪਿਤਾ ਜੀ ਨੂੰ ਯਾਦ ਕੀਤਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਯਾਦ ਕਰਕੇ ਜੋਸ਼ ਆ ਗਿਆ, ਅਸੀਸਾਂ ਨੂੰ ਚੇਤੇ ਕਰਦੇ ਹੋਏ ਸੀਸ ਝੁਕਾਇਆ, ਪਰਮੇਸ਼ਰ ਅੱਗੇ ਆਤਮਿਕ ਬਲ ਦੇ ਭਰੋਸੇ ਆਪਣੇ ਇੱਕ ਓੰਕਾਰ ਸਤਿਨਾਮ ਇਹ ਪਾਵਨ ਸ਼ਬਦ ਦਾ ਉਚਾਰਨ ਕੀਤਾ ਬਾਬਾ ਜੀ ਨੇ ਤੇ ਆਪਣੀ ਜਿਹੜੀ ਸੱਜੀ ਬਾਂਹ ਨੂੰ ਆਕਾਸ਼ ਵੱਲ ਵਧਾਇਆ ਤੇ ਆਪਣੇ ਭਤੀਜੇ ਧਰਮਚੰਦ ਨੂੰ ਹੇਠਾਂ ਖਿੱਚ ਲਿਆਂਦਾ। ਕਹਿੰਦੇ ਵੰਸ਼ ਚੱਲਦੀ ਰਹੇਗੀ, ਤੁਸੀਂ ਜਾਣਾ ਤੇ ਦਰਗਾਹ ਵਿੱਚ ਜਾਓ, ਲੇਖਾ ਦਿਓ, ਪਰ ਮੇਰੇ ਭਤੀਜੇ ਨੂੰ ਇੱਥੇ ਛੱਡ ਜਾਓ। ਇਹ ਮੰਨਿਆ ਜਾਂਦਾ ਕਿ ਜਿਹੜੀ ਬਾਂਹ ਇਹ ਵੀਹ ਮੀਲ ਤੱਕ ਲੰਮੀ ਗਈ ਸੀ, ਏਡੀ ਬਾਂਹ, ਕਿਉਂਕਿ ਉਹ ਘੋੜੀ ਜਿਹੜੀ ਸੀ ਕਾਫੀ ਯੋਜਨ ਉੱਪਰ ਨੂੰ ਉੱਠ ਗਈ ਸੀ, ਜਿਹਦੇ ਕਰਕੇ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਨੂੰ ਬਾਬਾ ਜੀ ਨੇ ਹੇਠਾਂ ਲਿਆਂਦਾ ਕਿ ਬੇਦੀ ਕੌਲਾ ਜਿਹੜੀ ਇਹ ਚੱਲਦੀ ਰਹੇ।
ਕਿਉਂਕਿ ਜੇ ਉਹ ਬੱਚੇ ਧਰਮਚੰਦ ਨੂੰ ਅੱਗੇ ਲੈ ਜਾਂਦੇ ਨਾਲ ਆਪਣੇ, ਫਿਰ ਇਹ ਵੰਸ਼ ਨਹੀਂ ਸੀ ਵਧਣੀ। ਇਸ ਕਰਕੇ ਬਾਬਾ ਜੀ ਨੇ ਆਖਿਆ ਪੀੜ੍ਹੀ ਵਧਣੀ ਬੜੀ ਜ਼ਰੂਰੀ ਹੈ। ਪੁੱਤੀ ਗੰਢ ਪਵੈ ਸੰਸਾਰ, ਪੁੱਤਰਾਂ ਦੇ ਨਾਲ ਤਾਂ ਸੰਸਾਰ ਦੇ ਵਿੱਚ ਸਾਂਝ ਬਣਦੀ ਹੈ, ਪੀੜ੍ਹੀ ਅੱਗੇ ਵਧਦੀ ਹੈ। ਜੇ ਤੁਸੀਂ ਇਹਨਾਂ ਨੂੰ ਨਾਲ ਲੈ ਗਏ, ਇਹ ਵੰਸ਼ ਤਾਂ ਰੁਕ ਜਾਵੇਗੀ। ਤਾਂ ਕਰਕੇ ਸਾਧ ਸੰਗਤ ਜੀ, ਜੋ ਬਾਬਾ ਸ੍ਰੀ ਚੰਦ ਜੀ ਨੇ ਕੌਤਕ ਕੀਤਾ ਹੈ, ਇੱਕ ਓੰਕਾਰ ਸਤਿਨਾਮ, ਇਸ ਤਰ੍ਹਾਂ ਇਹ ਪਾਵਨ ਸ਼ਬਦ ਆ ਕੇ ਸੱਜੀ ਬਾਂਹ ਨੂੰ ਆਕਾਸ਼ ਵੱਲ ਵਧਾਇਆ। ਇਹ ਸਾਰੀ ਕਲਾ ਜਿਹੜੀ ਆ, ਇਹ ਮੂਲ ਮੰਤਰ ਦੀ ਹੀ ਵਰਤੀ ਆ। ਸਾਰੀ ਸ਼ਕਤੀ ਮੂਲ ਮੰਤਰ ਵਿੱਚ ਹੈ। ਜਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਸ੍ਰੀ ਚੰਦ ਜੀ ਬਾਬਾ ਜੀ ਨੇ ਐਸੀ ਕਲਾ ਵਰਤਾਈ ਆ, ਤੇ ਬਾਬਾ ਲਖਮੀ ਚੰਦ ਜੀ ਪਰਲੋਕ ਗਮਨ ਹੋ ਗਿਆ ਉਹਨਾਂ ਦਾ। ਸਿੱਖ ਸੰਗਤਾਂ ਨੇ ਬੜੀ ਹੈਰਾਨੀ ਦੇ ਨਾਲ ਸੁਣਿਆ ਇਹ ਕਿੱਸਾ। ਬਾਬਾ ਸ੍ਰੀ ਚੰਦ ਜੀ ਨਾਲ ਅਫਸੋਸ ਵੀ ਪ੍ਰਗਟ ਕੀਤਾ ਹੈ। ਅਫਸੋਸ ਕੀਤਾ, ਕਈਆਂ ਨੇ ਰੋ ਰੋ ਕੇ ਕਈਆਂ ਦੀਆਂ ਅੱਖਾਂ ਲਾਲ ਹੋ ਗਈਆਂ। ਕਹਿਣ ਲੱਗੇ, ਬਾਬਾ ਜੀ ਇਹ ਕੀ ਹੋ ਗਿਆ? ਬਾਬਾ ਸ੍ਰੀ ਚੰਦ ਜੀ ਨੇ ਸਾਰਿਆਂ ਨੂੰ ਧੀਰਜ ਰੱਖਣ ਲਈ ਕਿਹਾ। ਕਹਿੰਦੇ, ਭਾਈ ਭਾਣਾ ਮੰਨੋ। ਇਸ ਤਰ੍ਹਾਂ ਇਹ ਲਿਖਿਆ ਸੀ, ਮਾਈ ਹੋਣਹਾਰ ਸੋ ਹੋਈ ਹੈ, ਤੇ ਇਹ ਜਿਹੜਾ ਨਾ ਹੋਣੀ ਹੁੰਦੀ ਆ, ਹੋ ਕੇ ਰਹਿੰਦੀ ਆ। ਤਾਂ ਉਸ ਵਕਤ ਫਿਰ ਜਿਨ੍ਹਾਂ ਜਿਨ੍ਹਾਂ ਨੇ ਵੀ ਆ ਕੇ ਅਫਸੋਸ ਕੀਤਾ ਹੈ, ਬਾਬਾ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ। ਕਹਿੰਦੇ ਰੱਬ ਨੇ ਲਿਖਿਆ ਹੀ ਇਉਂ ਸੀ। ਇਹ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਤਾਂ ਇਹ ਦੁਨੀਆ ਸੁਪਨਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵੀ ਸਮਝਾਉਂਦੀ ਆ। ਫਿਰ ਬਾਬਾ ਸ੍ਰੀ ਚੰਦ ਜੀ ਨੇ ਪ੍ਰੇਮ ਤੇ ਬੈਰਾਗ ਦੇ ਵਿੱਚ ਜਿਹੜੇ ਬਚਨ ਕਹੇ ਆ, ਤੇ ਉਹ ਸਾਰਿਆਂ ਨੇ ਬੜੇ ਗੌਰ ਨਾਲ ਧਿਆਨ ਦੇ ਨਾਲ ਸੁਣੇ ਆ। ਬ੍ਰਹਮ ਆਸਣ ਨੂੰ ਛੱਡ ਕੇ ਆਏ, ਗੁਰੂ ਨਾਨਕ ਦੇ ਪੁੱਤਰ ਕਹਾਏ, ਪਾਇਆ ਜਗ ਮੈਂ ਮਾਨ, ਪੰਛੀ ਉੱਡ ਚੜੇ ਅਸਮਾਨ। ਇਸ ਤਰ੍ਹਾਂ ਫਿਰ ਲਖਮੀ ਚੰਦ ਪਰਲੋਕ ਸਿਧਾਰੇ, ਮਾਤ ਸੁਲੱਖਣੀ ਦੇ ਛੋਟੇ ਦੁਲਾਰੇ, ਹੋ ਗਏ ਅੰਤਰ ਧਿਆਨ, ਪੰਛੀ ਉੱਡ ਚੜੇ ਅਸਮਾਨ। ਸਾਧ ਸੰਗਤ ਜੀ, ਤਾਂ ਇਸ ਤਰ੍ਹਾਂ ਉੱਥੇ ਸੰਗਤਾਂ ਆਈਆਂ। ਬਾਬਾ ਜੀ ਦੀ ਕਲਾ ਦੂਰ ਦੂਰ ਤੱਕ ਪ੍ਰਗਟ ਹੋਈ ਆ। ਬਾਬਾ ਜੀ ਨੇ ਆਪਣੀ ਬਾਂਹ ਵੀਹ ਮੀਲ ਤੱਕ ਲੰਮੀ ਕਿਉਂ ਕੀਤੀ? ਤਸਵੀਰਾਂ ਆਪ ਜੀ ਨੇ ਬਹੁਤ ਵਾਰ ਦੇਖੀਆਂ ਹੋਣਗੀਆਂ, ਸਰੂਪ ਬਾਬਾ ਜੀ ਦਾ ਦਰਸ਼ਨ ਵੀ ਕੀਤੇ ਹੋਣਗੇ ਤੇ ਮਨ ਵਿੱਚ ਆਇਆ ਵੀ ਹੋਵੇਗਾ ਇਹ ਸਭ ਕਿਉਂ ਹੈ। ਤਾਂ ਉਹ ਗੱਲ ਦਾ ਜਿਹੜਾ ਜਵਾਬ ਆ, ਉਹ ਇਤਿਹਾਸਕ ਗ੍ਰੰਥਾਂ ਵਿੱਚ ਲਿਖਿਆ ਹੋਇਆ ਕੋਈ ਤਰਕ ਨਹੀਂ ਹੈ। ਇਹ ਰਿੱਧ ਸਿੱਧ ਰਿੱਧੀਆਂ ਸਿੱਧੀਆਂ ਸਾਰੀਆਂ ਹੱਥ ਜੋੜ ਕੇ ਖੜੀਆਂ ਹੋ ਜਾਂਦੀਆਂ ਨੇ ਜਿਹੜੇ ਨਾਮ ਜਪਦੇ ਆ, ਤਪ ਕਰਦੇ ਆ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਨੇ ਕਲਾ ਵਰਤਾ ਦਿੱਤੀ ਤੇ ਬਾਅਦ ਵਿੱਚ ਜਿਹੜੀ ਇਹ ਆਪਣੇ ਭਤੀਜੇ ਦੀ ਪਾਲਣਾ ਹੈ, ਸਾਰੀ ਜ਼ਿੰਮੇਵਾਰੀ ਬਾਬਾ ਸ੍ਰੀ ਚੰਦ ਜੀ ਨੇ ਨਿਭਾਈ।
ਤੇ ਬਹੁਤ ਸਾਰੀ ਬੰਦਗੀ ਕੀਤੀ ਆ, ਅਸੀਂ ਸਾਰੇ ਜਾਣਦੇ ਹਾਂ। ਪੂਰਬ ਹੋਵੇ, ਪੱਛਮ ਹੋਵੇ, ਉੱਤਰ ਹੋਵੇ, ਦੱਖਣ ਹੋਵੇ, ਬਾਬਾ ਜੀ ਦਾ ਨਾਂ ਚਾਰੇ ਦਿਸ਼ਾਵਾਂ ਵਿੱਚ ਧਰਤੀ ਦੇ ਕੋਨੇ-ਕੋਨੇ ਤੱਕ ਫੈਲਿਆ ਹੋਇਆ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਦੀ ਸ਼ਾਨ ਬੜੀ ਉੱਚੀ ਹੈ। ਬੋਲਦਿਆਂ ਤੋਂ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ ਜੀ। ਗੁਰੂ ਦੀ ਸੰਗਤ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਨੂੰ ਬਖਸ਼ ਲੈਣ ਜੀ, ਬਖਸ਼ ਲੈਣ, ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।